ਇਸ ਵੇਲੇ ਦੀ ਵੱਡੀ ਖਬਰ amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਾਰਪੋਰੇਸ਼ਨ ਦਫ਼ਤਰ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਅੰਮ੍ਰਿਤਪਾਲ ਉਰਫ ਬਬਲੂ ਅਤੇ ਮਨਦੀਪ ਸਿੰਘ ਮੰਨਾ ਹੋਰਾਂ ਦੇ ਟੱਕਰੇ ਹੋ ਗਏ। ਫਿਰ ਅੰਮ੍ਰਿਤਪਾਲ ਸਿੰਘ ਨੂੰ ਮੰਨਾ ਦੇ ਸਾਥੀਆਂ ਵੱਲੋਂ ਘੜੀਸਿਆ ਗਿਆ, ਜਿਸ ਨੂੰ ਗਨਮੈਨਾਂ ਨੇ ਕਮਰੇ ਵਿੱਚ ਬੰਦ ਕਰਕੇ ਉਸ ਦੀ ਜਾਨ ਬਚਾਈ ਹੈ। ਜ਼ਿਕਰਯੋਗ ਹੈ ਕਿ ਮੰਨਾ BRTS project ਬੇਰੁਜ਼ਗਾਰਾਂ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਨੂੰ ਮੰਗ ਪੱਤਰ ਸੌਂਪਣ ਆਏ ਸੀ, ਜਿੱਥੇ ਮੰਨਾ ਦੇ ਪੁਰਾਣੇ ਸਾਥੀ ਅੰਮ੍ਰਿਤਪਾਲ ਬਬਲੂ ਹੋਰਾਂ ਨੇ ਮੰਨਾ ਨੂੰ ਕੌੜੇ ਬੋਲ ਬੋਲ ਦਿੱਤੇ, ਜਿਸ ਦੌਰਾਨ ਮਾਹੌਲ ਗਰਮ ਹੋ ਗਿਆ। ਫਿਰ ਮੰਨਾ ਦੇ ਸਮਰਥਕਾਂ ਨੇ ਅੰਮ੍ਰਿਤਪਾਲ ਤੇ ਹਮਲਾ ਕਰ ਦਿੱਤਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਪਾਲ ਨੂੰ ਖਿੱਚਧੂਹ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਦੂਜੇ ਪਾਸੇ ਗਨਮੈਨ ਨੇ ਜਿਹੜੇ ਮੁਲਾਜ਼ਮ ਨੇ ਉਹ ਛਡਾਉਂਦੇ ਨਜ਼ਰ ਆ ਰਹੇ ਨੇ। ਅੱਗੇ ਸੁਣੋ ਫਿਰ ਮੰਨਾ ਨੇ ਜੋ ਕਿਹਾ।
ਦੇਖੋ, ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ। ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤੇ ਉਹ ਬਾਹਰ ਸੀਗਾ, ਉਹਨਾਂ ਦੇ ਕੰਮ 'ਚ ਖੱਲਲ ਪਾਉਣਾ। ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨੁਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ, ਆਪਣੀ ਨੌਕਰੀ ਮੰਗਣ ਲਈ ਆਏ ਨੇ, ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ, ਉਹ ਲੋਕਾਂ ਦਾ ਗੁੱਸਾ। ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ, ਕਿਸੇ ਦੇ ਨਾਲ ਕੋਈ ਚਲਾਕੀ ਨਹੀਂ ਕਰਨੀ ਚਾਹੀਦੀ। ਬਿਲਕੁਲ ਸ਼ਾਂਤਮਈ। ਤੁਸੀਂ ਮੈਨੂੰ ਦੱਸ ਦਿਓ, ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ, ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ, ਇਹਨਾਂ ਲੋਕ ਕੀ ਵਿਰੋਧ ਹੋਇਆ?
ਜਾਣਬੁੱਝ ਕੇ ਕੀਤਾ ਗਿਆ,
ਜਾਣਬੁੱਝ ਕੇ ਕੀਤਾ ਗਿਆ।
ਭਾਜੀ।
ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕਰ ਸਕਦੇ ਹੋ।
2022 ਦੇ ਵਿੱਚ ਵੀ ਇਸ ਤਰ੍ਹਾਂ ਦੀ ਅਲਰਜੀ ਦੇਖਣ ਫਿਰ ਰਾਜੀ
ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ। ਤੁਸੀਂ ਆਪਣਾ ਮੰਚ, ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ, ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ। ਉਹ ਲੋਕ ਝੋਲੀ ਅੱਡ ਕੇ ਭੀਖ ਮੰਗਣ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰ
ਇੱਕ ਸਾਲ ਤੋਂ
ਗਾਲਾਂ ਜਿੰਨੇ ਵੀ ਕੱਢੀਆਂ ਜੀ, ਜੇ ਹੱਥ ਚਲਾਕੀ ਹੋਈ ਆ ਤੇ ਬੇਹੱਦ ਮੰਦਭਾਗੀ।
ਮੈਂ ਮੁੱਖ ਮੰਤਰੀ ਸਾਹਿਬ ਕੋਲ ਜਾਵਾਂਗਾ, ਮੈਂ ਮੁੱਖ ਮੰਤਰੀ ਸਾਹਿਬ ਕੋਲ ਜਾਵਾਂਗਾ, ਮੈਂ ਮੁੱਖ ਮੰਤਰੀ ਮੈਂ ਤੁਹਾਡੇ ਨਾਲ ਖੜਾਂਗਾ, ਮੈਂ ਤੁਹਾਡੇ ਤੋਂ ਕਿਸੇ ਨਾਲ ਬਾਹਰ ਨਹੀਂ ਆ। ਤੁਸੀਂ ਕਿੱਥੇ? ਤੁਸੀਂ ਕਿੱਥੇ?
ਮੈਂ ਬੋਲਦਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਓਏ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ, ਇੱਕ ਮਿੰਟ ਰੁਕੋ, ਓਏ, ਇੱਕ ਮਿੰਟ ਰੁਕੋ। ਮੈਂ ਸਰਬਜੀਤ, ਇੱਕ ਸਾਲ ਤੁਸੀਂ ਦਰ ਦਰ ਧੱਕੇ ਖਾ ਰਹੇ ਆ। ਇਹੋ ਜਿਹਾ ਕੋਈ ਐਮਐਲਏ, ਕੋਈ ਐਮਪੀ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਚੀਫ ਸੈਕਟਰੀ ਨਹੀਂ। ਸਾਡੇ ਕੋਲ ਰਿਟਨ ਪ੍ਰੂਫ ਹੈ, ਕੱਲੇ ਕੱਲੇ ਨੂੰ ਅਸੀਂ ਲੈਟਰ ਦੇ ਕੇ ਆਏ, ਸਾਡੀ ਸੁਣਵਾਈ ਨਹੀਂ ਹੋਈ, ਪਰ ਅਸੀਂ ਆਪ ਜਾ ਕੇ ਮੰਨਾ ਜੀ ਕੋਲ ਗਏ ਆ, ਕਿਉਂਕਿ ਮੰਨਾ ਜੀ ਸਾਡੀ ਹੱਥੋਂ ਬਾਈ ਤੱਕ ਇਸ ਕਰਕੇ ਨੌਬਤ ਆਈ ਕਿਉਂਕਿ ਜੇ ਮੰਨਾ ਜੀ ਸਾਡੇ ਹੱਕ 'ਚ ਖਲੋਤੇ ਆ। 1500 ਰੁਜ਼ਗਾਰ ਆ, 1500 ਮੁਲਾਜ਼ਮ ਸਾਡਾ, ਸਾਡੀਆਂ ਧੀਆਂ ਭੈਣਾਂ ਜਿਨ੍ਹਾਂ ਦੇ ਹਸਬੰਡ ਨਹੀਂ ਹੈਗੇ, ਕਿਸੇ ਦਾ ਭਰਾ ਨਹੀਂ ਹੈਗਾ ਵੀ, ਉਹ ਕਿੱਥੋਂ ਰੋਟੀ ਖਾਣਗੇ?
ਹਾਂਜੀ, ਮੈਂ ਬੀਆਰਟੀਸੀ ਵੱਲੋਂ।
ਅਰੇ ਤੁਸੀਂ ਮੰਗਾ ਜਾਇਜ਼ ਆ, ਪਰ ਇਹ ਹਾਲਾਤ ਜਾਇਜ਼ ਆ?
ਭਾਜੀ, ਜਿਹੜਾ ਜੋ ਹੋਇਆ ਉਹ ਹਾਲਾਤ ਜਾਇਜ਼ ਸੀਗੇ, ਜੋ ਉਹਨਾਂ ਨੇ ਬੋਲਿਆ ਵਾ ਉਹ ਜਾਇਜ਼ ਸੀਗਾ, ਪਰ ਆਪਾਂ ਫਿਰ ਵੀ ਆਪਾਂ ਨੂੰ ਫੜ ਕੇ ਲੈ ਕੇ ਗਏ ਕਿ ਨਹੀਂ? ਇਹ ਗੱਲ ਹੱਥੋਂ ਪਾਈ ਵਾਲੀ ਗਲਤ ਇਹ ਜਾਣ ਤੁਹਾਡੇ ਸਾਹਮਣੇ ਜਾਣ ਬੁੱਝ ਗਿਆ।
ਜਾਣ ਬੁੱਝ ਕੇ ਹੋਇਆ।
ਜਦੋਂ ਜੇ ਅੱਜ ਭਾਈ ਸਾਹਿਬ, ਮੈਨੂੰ ਨਹੀਂ ਪਤਾ ਕੌਣ ਸੀ, ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਵਾ ਤਾਂ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ? ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ। ਅਸੀਂ ਸਰਦਾਰ ਆਪਣਾ ਦਮਨਦੀਪ ਨਾਲ ਗੱਲ ਕੀਤੀ, ਅਸੀਂ ਫਿਰ ਮੰਨਾ ਜੀ ਨੇ ਉਹਦਾ ਮੁੱਦਾ ਚੁੱਕਿਆ, ਦਮਨਦੀਪ ਕੌਂਸਲਰ ਸਾਹਿਬ ਜਿਹੜੇ ਸੀਗੇ।
ਦਮਨਦੀਪ ਕੌਣ ਸੀ? ਦਮਨਦੀਪ ਜਿਹੜੇ ਚੇਅਰਮੈਨ ਸਾਹਿਬ ਦਾ
ਹਾਂਜੀ, ਉਹਨਾਂ ਨੇ ਮੁੱਦਾ ਚੁੱਕਿਆ। ਕਿਉਂ ਚੁੱਕਿਆ? ਕਿਉਂਕਿ 1500 ਘਰ ਜਿਹੜਾ ਇਸ ਪ੍ਰੋਜੈਕਟ ਤੋਂ ਰੋਟੀ ਖਾਂਦਾ, ਮਹਾਜਾ ਕੀ 12-13 ਹਜ਼ਾਰ ਰੁਪਏ ਤਨਖਾਹ ਵਾ ਯਾਰ। ਜੇ ਸਰਕਾਰ 12-13 ਹਜ਼ਾਰ ਨਹੀਂ ਦੇ ਸਕਦੀ, ਜਿਹੜੇ ਅੰਦਰ ਪੀਪੀਐਮਐਚ ਬੈਠੇ ਆ 20-20 25-25 ਹਜ਼ਾਰ ਰੁਪਏ ਕਿਉਂ ਲੈਂਦੇ ਆ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ। 90 ਲੱਖ ਰੁਪਈਆ, 90 ਲੱਖ ਰੁਪਈਆ ਬਜਟ ਆ ਰਿਹਾ ਮਹੀਨੇ ਦਾ, 90 ਲੱਖ ਰੁਪਈਆ। ਅਸੀਂ ਇੱਕ ਸਾਲ ਹੋ ਗਿਆ ਦਰ ਦਰ ਧੱਕੇ ਖਾਂਦੇ ਆ। ਸਾਨੂੰ ਇੱਕ ਬੰਦਾ ਦੱਸ ਦੇ ਜਿਹਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ। ਜੇ ਸਾਡੇ 'ਚ ਮੋਢੇ ਨਾਲ ਮੋਢਾ ਲਾ ਲਿਆ ਤਾਂ ਕੀ ਗੱਲ, ਲੋਕਾਂ ਨੂੰ ਤਕਲੀਫ ਹੋ ਗਈ ਆ?
ਕਿਹਦਾ ਵਾ ਕਸੂਰ? ਕਿਹਦਾ ਵਾ?
ਕਸੂਰ ਭਾਜੀ, ਕਸੂਰ ਤੇ ਕਸੂਰ ਇਹਦੇ ਵਿੱਚ ਹੁਣ ਤੁਹਾਡੇ ਸਰਕਾਰ ਕਸੂਰ ਹੀ ਸਰਕਾਰ ਦਾ, ਜਦੋਂ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਪਈ, ਇੱਕ ਸਾਲ ਤੋਂ ਧੱਕੇ ਖਾ ਰਹੇ ਆਪਾਂ।
ਨਹੀਂ, ਸਰਕਾਰ ਤੁਹਾਡੀ
ਤੇ ਜੇ ਆਪਾਂ ਮੰਤਰੀ ਸਾਹਿਬ ਕੋਲ ਚੱਲ ਜਾ, ਚੀਫ ਸੈਕਟਰੀ ਕੋਲ ਚੱਲ ਜਾ, ਸਾਰੀ ਗੱਲ ਮੁੱਕੀ ਚੀਫ ਸੈਕਟਰੀ ਸਾਹਿਬ ਤੇ। ਜਦੋਂ ਚੀਫ ਸੈਕਟਰੀ ਆਪਾਂ ਮਿਲ ਕੇ ਖੁਦ ਆਏ, ਉਹਨਾਂ ਨੇ ਇਹ ਵੀ ਸਾਨੂੰ ਗੱਲ ਕਹੀ ਸੀ, ਜਿਹੜਾ 500 ਕਰੋੜ ਦਾ ਪ੍ਰੋਜੈਕਟ ਆ, 2, 4, 5 ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ। ਪਰ ਕਦੋਂ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ, ਇਹ ਕਦੋਂ ਚੱਲੂਗਾ? ਇਹ ਇੰਨੇ ਇੰਨੇ ਲੋਕਾਂ ਦਾ ਰੁਜ਼ਗਾਰ ਕਦੋਂ ਮਿਲੂਗਾ?
ਸਮਰਥਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਬਬਲੂ ਵੱਲੋਂ ਮਨਦੀਪ ਮੰਨਾ ਨੂੰ ਗਲਤ ਬੋਲਿਆ ਗਿਆ, ਇੱਥੇ ਤੱਕ ਕਹਿ ਦਿੱਤਾ ਕਿ ਮੰਨਾ ਬਲੈਕਮੇਲਰ ਹੈ। ਇਸ ਦੇ ਨਾਲ ਮੰਨਾ ਨੂੰ ਉਹ ਵੀ ਪੁੱਛਣਾ ਚਾਹੁੰਦੇ ਸੀ ਕਿ ਉਸ ਦੀ ਕਮਾਈ ਦਾ ਕੀ ਜ਼ਰੀਆ ਹੈ। ਸੋ ਇਸ ਮੌਕੇ ਇੱਕ ਦੂਜੇ ਉੱਤੇ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਹਨ। ਬਾਕੀ ਕੌਣ ਗਲਤ ਤੇ ਕੌਣ ਸਹੀ ਹੈ, ਇਹ ਤਾਂ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।